ਜਿਆਦਾ ਚੰਗੀ ਆ ਗਈ ਐ ਝੋਟੀਆਂ ਰਗੀ ਪਈ ਆ ਤੇ ਬਾਕੀ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪੁਰਾ ਤਹਿਸੀਲ ਰਾਮਪਰਾ ਫੂਲ ਤੇ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਤੁਸੀਂ ਦੋ ਝੋਟੀਆਂ ਦੇਖ ਰਹੇ ਹੋ ਇਹ ਦੋਵੇਂ ਬਕਾਊ ਆ ਇੱਕ ਨੇ ਪਹਿਲਾ ਸੂਗਾ ਸੂਣਾ ਤੇ ਇੱਕ ਨੇ ਦੂਜਾ ਸੂਗਾ ਸੂਣਾ ਤੇ ਦੋਵੇਂ ਵਧੀਆ ਚੰਗੀਆਂ ਸਮੀਆਂ ਬਲੀਆਂ ਗਈਆਂ ਤੇ ਜਿਹੜੀ ਤੁਸੀਂ ਇੱਧਰ ਸਾਹਮਣੇ ਦੇਖ ਰਹੇ ਹੋ ਇਹ ਰੋਸ਼ੇਪਨ ਚਾ ਇਹਨੇ ਪਹਿਲਾ ਸੂਗਾ ਸੂਣਾ ਦੰਦੋਂ ਦੇਖੀ ਨਹੀਂ ਅੰਦਾਜ਼ਾ ਵੀ ਚਾਰਕ ਦੰਦ ਹੋ ਸਕਦੀ ਹੈਗੀ ਤੇ ਜਿਹੜੀ ਦੂਜੀ ਆ ਉਹਨੇ ਦੂਜੇ ਸੂਏ ਸੁਣਾ ਤੇ ਉਹਦਾ ਵੀ ਦੰਦ ਹਜੇ ਕਨਫਰਮ ਨਹੀਂ ਵੀ ਤਕਰੀਬਨ 6 ਕ ਦੰਦ ਹੋ ਸਕਦੀ ਆ ਤੇ ਬਾਕੀ ਵੱਧ ਵੀ ਹੋ ਸਕਦੀ ਆ ਤੇ ਉਹ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤੇ ਤੁਸੀਂ ਆ ਕੇ ਵੀ ਦੇਖ ਲਿਓ ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਬਾਕੀ ਵਪਾਰ ਦਾ ਕੋਈ ਕੰਮ ਨਹੀਂ ਹੈਗਾ ਆਮ ਜਿਵੇਂ ਘਰੇਲੂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ ਹਨਾ ਉਦਾਂ ਹੀ ਪਸ਼ੂ ਰੱਖੇ ਹੋਏ ਆਗੇ ਤੇ ਇਧਰ ਇੱਕ ਕੱਟੀ ਆ ਤਨਨੇ ਕਬਸ਼ੂ ਆਗੇ ਤੇ ਬਾਕੀ ਬਾਈ ਦਾ ਗਾਵਾਂ ਦਾ ਕੰਮ ਆਗਾ ਤੇ ਇਹ ਦੋਵੇਂ ਹੀ ਸੇਲ ਕਰਨੀਆਂ ਗੀਆਂ ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਜੱਲੀ ਜਾਂਦਾ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ ਤੇ ਡਿਟੇਲਸ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤੈ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੋ ਥੋੜਾ ਆਪਾਂ ਜਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨੇ ਆਪਾਂ ਗੱਲਬਾਤ ਕਰਾਉਣੀ ਆ ਤੇ ਕੱਲੇ-ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਕੇ ਦਿੰਨੇ ਹਾਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੇ ਬਾਈ ਆਪਣਾ ਨਾਮ ਦੱਸ ਦਿਓ ਗੁਰਪ੍ਰੀਤ ਸਿੰਘ ਹੈ ਜੀ ਠੀਕ ਹੈ ਤੇ ਜਿਹੜੇ ਆਪਾਂ ਬਾਈ ਇਹ ਦੋਵੇਂ ਮੱਝਾਂ ਵੇਚਣ ਲੱਗੀਆਂ ਝੋਟੀਆਂ ਹਨ ਤੇ ਆਪਣੀਆਂ ਘਰ ਦੇਗੀਆਂ ਹਨ ਹਾਂ ਹਾਂ ਘਰ ਦੇਗੀਆਂ ਠੀਕ ਆ ਤੇ ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ ਹਨ ਘਰ ਦਾ ਕੰਮ ਹੀ ਆ ਠੀਕ ਆ ਤੇ ਆਪਾਂ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਗੇ ਜਿਹੜੀ ਇਹ ਝੋਟੀ ਆ ਇਹਨੇ ਕਿਹੜਾ ਸੂਆ ਸੁਣਾ ਇਹਨੇ ਦੂਜਾ ਸੂਆ ਸੁਣਾ ਅਸਾਂ ਇਹਨੇ ਦੂਜਾ ਸੂਆ ਸੁਣਾ ਹਾਂ ਠੀਕ ਆ ਕਿੰਨੇ ਦਿਨ ਬਾਕੀ ਆਗੇ ਇਹਦੇ 8 ਤਰੀਕ ਨੂੰ ਦਿਨ ਬਾਕੀ ਪੂਰੇ ਹੋ ਜਾਣੇ ਆ ਤੇ ਉ ਉੱਤੇ ਵੀ ਲਾਉਗੀ ਹਜੇ 5-4 ਦਿਨ 10 ਦਿਨ ਲੈ ਜਾਣੇ ਨੇ ਮਤਲਬ ਕਿ 10 ਦਿਨ ਲੈ ਜੂ ਹੈ ਨਾ ਹਾਂਜੀ ਠੀਕ ਆ ਅੱਜ ਆਪਾਂ 4 ਤਰੀਕ ਨੂੰ ਵੀਡੀਓ ਬਣਾ ਰਹੇ ਆਂਗੇ ਠੀਕ ਆ ਤੇ ਇਹ ਕਿਹੜੇ ਸੀਮਨ ਦੀ ਆਪ ਇਹ 14 ਦਾ 70 ਦੀ ਆ 14 70 10 ਦੀ ਆਪ ਆ ਇਹ ਹਾਂ ਠੀਕ ਆ ਤੇ ਪਹਿਲਾ ਵਾਲਾ ਸੂਏ ਆਪਣੇ ਕੋਲੇ ਸੀਗੀ ਹਾਂ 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 ਕਿੰਨਾ ਦੁੱਧ ਦਿੰਦਾਗਾ 12 ਕਿਲੋ ਦਿੰਦਾ ਪਹਿਲੇ ਸੂਏ 12 ਕਿਲੋ ਪਹਿਲੇ ਸੂਏ ਦਿੰਦਾ ਹਾਂ ਉਦੋਂ ਇੰਨੀ ਸਮੀ ਵੀ ਨਹੀਂ ਸਿਰ ਕੀ ਸਮੀ ਵੀ ਹੈ ਦੁੱਧ ਫੋਲੋ ਦੇ ਹੋਏ ਠੀਕ ਹੈ ਜਾਨੀ ਉਦੋਂ ਇੰਨੀ ਸਮੀ ਵੀ ਨਹੀਂ ਸੀ ਹਾਂ ਜਾਨੀ ਫੇਰ ਵੀ 12 ਦੇਦਾ ਸੀ ਹਨਾ ਐਡ ਕੀਤਾ ਫਿਰ ਚੰਗੀ ਸਮੀ ਆ ਹਨਾ ਤੇ ਫਿਰ ਮੀਤ ਚੰਗੇ ਤੇ ਕੋਈ ਐਡ ਕੀਤਾ ਹਨਾ ਹਾਂ ਠੀਕ ਹੈ ਤੇ ਜਿਹੜਾ ਇਹਦੇ ਸੀਮਣ ਲੱਗਿਆ ਉਹਦਾ ਕੁਝ ਪਤਾ ਹੈ ਨਹੀਂ ਉਹਦਾ ਨਹੀਂ ਕੋਈ ਪਤਾ ਹੈ ਸੀਮਣ ਦਾ ਪਤਾ ਨਹੀਂਗਾ ਹਾਂ ਪਸੰਦ ਵੀ ਨਹੀਂ ਰੱਖਿਆ ਪਰ ਇਹ ਵੀ ਛਿੜਣੀ ਆ ਠੀਕ ਉਂਟੀ ਗਈ ਭਰਾਏ ਬਜਾਣੀ ਚੰਗੇ ਭਰੇ ਹੋਣਗੇ ਹਨਾ ਚੰਗੀ ਭਰੇਗੇ ਠੀਕ ਹੈ ਜਾਨੀ ਆਪਾਂ ਸਟਰਾ ਨਹੀਂ ਸਾਂਭਿਆ ਹਾਂ ਹਾਂ ਠੀਕ ਹੈ ਤੇ ਉਹ ਕਿਵੇਂ ਰਹੀ ਚੌਣ ਚਾਂਚ ਚ ਚੌਣ ਚੌਣ ਚ ਪੂਰੀ ਚੰਗੀ ਆ 8ਵੇਂ ਮਹੀਨੇ ਚ ਛੱਡੀ ਆ ਜਾਨੀ ਅੱਛਾ ਲੰਮਾ ਸਮਾਂ ਦੁੱਧ ਦਿੱਤਾ ਜਾਨੀ ਲੰਮਾ ਸਮਾਂ ਦੁੱਧ ਦਿੱਤਾ ਦਾ ਹਾਂ ਠੀਕ ਹੈ ਤੇ ਉਹ ਥਾਣਾ ਥੁਣਾ ਨੂੰ ਕਿਵੇਂ ਆ ਓਕੇ ਆ ਬਈ ਜਮਾ ਜਮਾ ਸਹੀ ਆ ਹਾਂ ਹਾਂ ਤੇ ਚੌਣ ਚ ਠੰਡੀ ਸੀੜ ਰਹੀ ਆ ਹਾਂ ਠੀਕ ਹੈ ਤੇ ਆਪਾਂ ਮੁੱਲੇ ਦਾ ਕਿੰਨਾ ਕਰਦੇ ਆ ਮੁੱਲ ਫੋਨ ਤੇ ਕਰਦੇ ਆ ਬਈ ਸੇ ਮੁੱਲ ਫੋਨ ਤੇ ਹੋ ਜਾਊਗਾ ਹਾਂ ਠੀਕ ਹੈ ਇਹ ਦੋਸਤੋ ਮੁੱਲ ਫੋਨ ਤੇ ਹੋ ਜਾਊਗਾ 147010 ਦੀ ਇਹ ਆਪ ਆ ਗਈ ਤੇ ਬਾਈਆਂ ਦੇ ਘਰ ਦੀ ਜੰਪ ਵਾਲਾ ਗਈ ਤੇ ਚੰਗਾ ਸੀਮਨ ਇਹਦੇ ਲੱਗਿਆ ਵਾ ਪਰ ਉਹ ਰਿਕਾਰਡ ਨਹੀਂ ਸੰਭਿਆਗਾ ਤੇ ਬਾਕੀ ਸਭੀ ਬੜੀ ਚੰਗੀ ਹੈ ਤਗੀ ਦੁੱਧ ਚੰਗੇ ਦੀ ਉਮੀਦ ਆ ਗਈ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਤੇ ਆਪਦੀ ਤਸੱਲੀ ਦੇ ਨਾਲ ਖਰੀਦਣੀ ਆ ਸਿੰਘਾਂ ਦੀ ਕੁਆਲਿਟੀ ਸੋਹਣੀ ਆ ਕੁੰਡੇ ਸਿੰਘ ਆ ਬਾਕੀ ਨਾੜਾ ਨੂੜਾ ਬਹੁਤ ਆਗੀਆਂ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਨੇ ਆ ਤੇ ਖੋਲ ਕੇ ਢੇੜਾ ਦਿਵਾ ਲਈ ਵਧੀਆ ਰਾਜੀ ਹੈਗੀ ਬਾਕੀ ਥਾਣ ਬਹੁਤ ਚੰਗੇ ਆ ਬਾਕੀ ਹਜੇ 4-5 ਦਿਨ ਤਾਂ ਦਿਨ ਪੂਰੇ ਹੌਣ ਚ ਪਏ ਆ ਤੇ ਕੁਛ ਦਿਨ ਉੱਤੇ ਲੇਜੂ ਤਕਰੀਬਨ 10 ਕ ਦਿਨ ਤਾਂ ਲੈ ਹੀ ਜਾਊ ਭਾਰੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਦੇਖ ਸਕਦੇ ਹੋ ਪੱਠ ਬੂੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ ਐ ਝੋਟਿਆਂ ਵਰਗੀ ਪਈ ਆ ਤੇ ਬਾਕੀ ਥਾਣ ਬਹੁਤ ਚੰਗੇ ਆ ਸਪੇਸ ਵੀ ਬਹੁਤ ਆਗੀ ਥਾਣਾ ਦੇ ਵਿੱਚ ਥੋੜਾ ਜਿਹਾ ਆਪਾਂ ਦੂਰ ਰਹਿੰਨੇ ਆ ਕਿਉਂਕਿ ਕਈ ਵਰੀ ਪਸ਼ੂ ਡਰ ਜਾਂਦਾ ਵਸਤਾ ਇਹਨਾਂ ਨਹੀਂ ਕਰਦੇ ਫਿਰ ਵੀ ਓਪੇ ਤਾਂ ਹੋ ਜਾਂਦਾ ਹੈਗਾ ਤੇ ਸਾਂਵੀ ਵੀ ਬਹੁਤ ਚੰਗੀ ਹੈਗੀ ਕਿਸੇ ਪੱਖ ਤੋਂ ਲਿੱਸੀ ਨਹੀਂ ਹੈਗੀ ਯਾਨੀ ਕਿ ਬਹੁਤ ਜ਼ਿਆਦਾ ਭਾਰੀ ਝੋਟੀ ਤਿਆਰ ਹੋਈ ਹੈਗੀ ਤੇ ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਥਣ ਵੀ ਬਹੁਤ ਚੰਗੇ ਆ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਨੇ ਆ ਤੇ ਥਾਣਾ ਦੇ ਵਿੱਚ ਸਪੇਸ ਵੀ ਬਹੁਤ ਆ ਗਈ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈ ਡਿਟੇਲ ਆਪਾਂ ਤੁਹਾਨੂੰ ਇਹਦੀ ਸਾਰੀ ਲੈਤੀ ਹੈਗੀ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਣੀ ਤੇ ਉਸ ਤੋਂ ਬਾਅਦ ਆਪਾਂ ਦੂਜੇ ਨੰਬਰ ਤੇ ਆ ਝੋਟੀ ਦੀ ਗੱਲ ਕਰਦੇ ਆ ਇਹਦੀ ਬਾਈ ਕੀ ਡਿਟੇਲ ਹੈਗੀ ਇਹ ਪਹਿਲਾ ਸੂਆ ਸੁੰਦੀ ਹੈ ਪਹਿਲਾ ਸੂਆ ਸੁੰਦੀ ਆ ਇਹ ਇਹਦੇ ਕਿੰਨੇ ਦਿਨ ਨੂੰ ਦਿਨ ਪੂਰੇ ਆ ਇਹਦੇ ਵਿਚਾਰ ਨੂੰ ਇੱਕ ਦਿਨ ਦੀ ਸੀ ਬਣ ਭਰਾਏਗਾ ਅਸਲ ਇੱਕੋ ਦਿਨ ਦੀ ਸੀ ਮਨ ਲੱਗਿਆ ਤੋਂ ਹਮਾਂ ਦੇ ਠੀਕ ਆ ਅੱਠ ਨੂੰ ਹੀ ਦਿਨ ਪੂਰੇ ਤੋਂ ਹਮਾਂ ਦੇ ਹਨ ਇਹ ਵੀ ਫਿਰ ਦਿਨ ਵੱਧ ਲਈ ਜਾ ਸਕਦੀ ਆ ਹਨ ਹਾਂ ਹਾਂ ਦਿਨ ਬਦਲੇ ਕੀ ਜਾਊਗੀ ਠੀਕ ਆ ਉਹਨੇ ਕਿ ਦਿਨ ਇਹ ਲੈ ਜਾ ਸਕਦੀ ਆ ਹਨ ਠੀਕ ਆ ਤੇ ਇਹ ਯਾਨੀ ਕਿ ਆਪਣੇ ਰੋਸ਼ੇ ਬਣ ਜਾ ਗਈ ਹਨਾ ਇਹਦੀ ਮਾਂ ਰੋਸੀ ਜੀ ਦੀ ਹਾਂ ਹਾਂ ਠੀਕ ਆ ਆਪਣੇ ਕੋਲੇ ਸੀ ਉਹ ਹਾਂ ਹਾਂ ਆਪਣੇ ਕੋਲੇ ਸੀ ਭਾਈ ਕਿੰਨਾ ਕੁ ਦੋ ਦਿੱਤਾ ਸੀ ਉਹਨੇ ਪਹਿਲੇ ਸੂਏ ਆਪਣੇ ਕੋਲੇ 12 ਕਿਲੋ ਦਿੱਤਾ ਸੀ ਦੂਜੇ ਸੂਏ ਆਪਾਂ ਵੇਚੀ ਸੀ ਅੱਛਾ ਪਹਿਲੇ ਸੂਏ 12 ਦਿੱਤਾ ਸੀ ਹਾਂ ਦੂਜੇ ਸੂਏ ਆਪਾਂ ਸੇਲ ਕਰਤੀ ਸੀ ਹਾਂ ਠੀਕ ਹੈ ਤੇ ਇਹਦਾ ਸੀਮੰਟ ਆ ਆਪ ਤਾਂ ਨਹੀਂ ਪਤਾ ਵੀ ਕਿਹੜੇ ਸੀਮੰਟ ਦੀ ਆ ਇਹ ਬਾਈ ਆਪਾਂ ਨੂੰ ਨਹੀਂ ਪਤਾ ਉਹ ਵੀ ਨਹੀਂ ਪਤਾ ਤੇ ਜਿਹੜਾ ਇਹਦੇ ਲੱਗਿਆ ਵਾ ਉਹ ਵੀ ਨਹੀਂ ਸੰਭਿਆ ਆਪਾਂ ਅੱਛਾ ਉਹ ਇਹਦਾ ਵੀ ਨਹੀਂ ਸਟਰਾ ਸੰਭਿਆ ਯਾਨੀ ਲੱਗਿਆ ਤੇ ਇਹਦੇ ਵੀ ਚੰਗਾ ਹੀ ਹੋਣਾ ਹੈ ਨਾ ਚੰਗਾ ਹੀ ਲੱਗਿਆ ਠੀਕ ਹੈ ਤੇ ਭਾਈ ਦੁੱਧ ਦੀ ਕੀ ਉਮੀਦ ਕਰ ਸਕਦੇ ਆ ਤੇ ਕਿੰਨਾ ਕੁ ਦੇ ਸਕਦੀ ਆ ਭਾਈ ਐ ਪਹਿਲਾਂ ਨਾ ਇਹਨਾਂ ਦੇ ਨਾਲ ਅਗਲਾ ਲੈ ਜੇ ਦੇਖ ਕੇ ਆਪ ਦਾ ਹਾਂ ਵੀ ਕੋਈ ਪਤਾ ਨਹੀਂ ਹੁੰਦਾ ਹਨਾ ਪਤਾ ਨਹੀਂ ਬਿਲਕੁਲ ਹੂੰ ਵੀ ਆਪ ਦੀ ਸਮਝ ਨਾ ਲੈ ਜੇ ਕੋਈ ਹਾਂ ਠੀਕ ਆ ਤੂੰ ਜਾਨੀ ਤਿਆਰ ਚੰਗੀ ਹੋਈ ਆ ਨਾ ਇਹ ਵੀ ਤਿਆਰ ਚੰਗੀ ਤੇ ਇਹਦਾ ਰੇਟ ਆਪਾਂ ਕਿੰਨਾ ਰੱਖਦੇ ਆ ਇਹ ਵੀ ਫੋਨ 'ਤੇ ਕਰਦੇ ਆ ਅੱਛਾ ਇਹਦਾ ਰੇਟ ਵੀ ਫੋਨ 'ਤੇ ਹੋ ਜਾਊਗਾ ਕੱਚੀਆਂ ਕਰਕੇ ਆ ਹਨਾ ਹਾਂ ਹਾਂ ਠੀਕ ਆ ਕੱਚੀਆਂ ਕਰਕੇ ਦੋਸਤੋ ਹਜੇ ਕਿਉਂਕਿ ਦਿਨ ਦਾ ਸੰਗੂ ਦਾ ਇਹ ਲੈ ਹੀ ਜਾਣਗੇ ਤਾਂ ਕਰਕੇ ਰੇਡ ਫੋਨ ਤੇ ਆ ਬਾਕੀ ਕੋਈ ਪੜਦਾ ਵੀ ਹੁੰਦਾ ਚਲੋ ਤੇ ਬਾਕੀ ਸਭੀ ਵੀ ਇਹ ਵੀ ਚੰਗੀ ਹੈਗੀ ਸਿੰਗਾ ਦੀ ਕੁਆਲਿਟੀ ਇਹਦੀ ਵੀ ਸੋਹਣੀ ਆ ਬਾਡੀ ਬੰਤਰ ਦੀ ਚੰਗੀ ਹੈਗੀ ਤੇ ਥਣ ਵੀ ਬਹੁਤ ਚੰਗੇ ਆ ਤੇ ਦੇਖ ਸਕਦੇ ਹੋ ਤੁਸੀਂ ਲੇਵਾ ਤਿਆਰ ਕਰਦੀ ਆਉਂਦੀ ਆ ਤੋੜ ਕੇ ਆਪਾਂ ਦਿਖਾ ਦਿੰਨੇ ਆ ਤੇ ਤੋੜਦੀ ਤੋਂ ਤੁਸੀਂ ਜੱਜਮੈਂਟ ਇਹਦੀ ਕਰ ਸਕਦੇ ਹੋ ਚੰਗੀ ਸੰਭੀ ਹੈ ਵੀ ਤੇ ਥਣ ਬਹੁਤ ਸੋਹਣੇ ਆ ਇਹਦੇ ਵੀ ਤੇ ਇੱਕ ਪਾਸੇ ਥੋੜੀ ਜੀ ਭਲੂਣ ਹੈਗੀ ਆ ਬਾਕੀ ਬੱਠ ਬੁੜੇ ਦੀ ਕੁਆਲਿਟੀ ਇਹਦੀ ਵੀ ਚੰਗੀ ਆ ਅੱਤ ਕਾਰਡ ਦੇ ਵਿੱਚ ਠੀਕ ਆ ਇਹਨੇ ਹਜੇ ਗਰੋਥ ਕਰਨੀ ਆ ਤੇ ਬਾਕੀ ਸੁਣਨ ਦੇ ਵਿੱਚ ਆਇਆ ਵੀ ਜਿਵੇਂ ਰੋਸ਼ੀਆਂ ਝੋਟੀਆਂ ਹੁੰਦੀਆਂ ਦੁੱਧ ਨੂੰ ਚੰਗੀਆਂ ਹੁੰਦੀਆਂ ਨੇ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਆਪਦੀ ਸਮਝ ਦੇ ਨਾਲ ਖਰੀਦਣੀ ਆ ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ ਸਿੰਘਾਂ ਦੀ ਗੁੰਡੀ ਆ ਫੇਸ ਕੁਆਲਟੀ ਸੋਹਣੀ ਆ ਬਾਡੀ ਵੰਤਰ ਚੰਗੀ ਆ ਲਿੱਸੀ ਨਹੀਂ ਹੈਗੀ ਕਿਸੇ ਵਕਤੋਂ ਵੀ ਤੇ ਆਰਡਰ ਤਿਆਰ ਕਰਦੀ ਆਉਂਦੀ ਆ ਕਿਉਂਕਿ ਹਜੇ ਦਿਨ ਕਾਫੀ ਬਈ ਹੈਗੀ ਤੇ ਬਾਕੀ ਥਣ ਦੇਖ ਸਕਦੇ ਹੋ ਥਣ ਵੀ ਬਹੁਤ ਸੋਹਣੇ ਆਗੇ ਮੂਹਰ ਲੈਣਾ ਮੂਹਰਲੇ 1 ਕੋਜੇ ਤੇ ਪਿਛਲੇ ਲੈਣਾ ਪਿਛਲੇ 1 ਕੋਜੇ ਆਗੇ ਤੇ ਤਸੱਲੀ ਤੁਸੀਂ ਕਰਨੀ ਹੈ ਰੇਟ ਦੋਮਾਂ ਦਾ ਫੋਨ ਤੇ ਆ ਕੇ ਜੇਰੀ ਕਿਸੇ ਨੇ ਦੋਮੇ ਖਰੀਦਣੀਆਂ ਜਾਂ ਕੱਲੀ ਕੱਲੀ ਖਰੀਦਣੀਆਂ ਤਾਂ ਉਹ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਬਾਕੀ ਤਸੱਲੀ ਇੱਥੇ ਆ ਕੇ ਕਰਿਓ ਕਈ ਵਾਰੀ ਵੀਡੀਓ ਚੋਂ ਨਹੀਂ ਜਜਮੈਂਟ ਨਹੀਂ ਹੁੰਦੀ ਕਈ ਵਾਰੀ ਮਾੜਾ ਪਸ਼ੂ ਵੀ ਚੰਗਾ ਲੱਗਦਾ ਤੇ ਕਈ ਵਾਰੀ ਚੰਗਾ ਪਸ਼ੂ ਵੀ ਮਾੜਾ ਲੱਗਦਾ ਇਥੇ ਆ ਗਿਆ ਆ ਦੀ ਫੁੱਲ ਤਸੱਲੀ ਕਰਿਓ ਤੇ ਫੇਰ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ ਬਾਕੀ ਸਾਰੇ ਪੱਖ ਤੋਂ ਸਾਫ਼ ਸੁਥਰੀਆਂਆਂ ਗਈਆਂ ਤੇ ਤਸੱਲੀ ਤੁਸੀਂ ਕਰਨੀ ਹੈਗੀ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਜਿਹੜੀ ਉਹ 1470 10 ਵਾਲੀ ਆ ਉਹਦੀ ਕੱਟੀ ਆ ਖੜੀ ਆ ਪਹਿਲੇ ਸੂਏ ਦੀ ਇਹ ਹੈਗੀ ਸਿਕੰਦਰ ਬੁੱਲ ਦੀ ਇਹ ਸੇਲ ਨਹੀਂ ਹੈਗੀ ਕਿ ਇਹਦੇ ਵਾਸਤੇ ਨਾ ਕੋਈ ਫੋਨ ਲਾਏਗਾ ਆਪਾਂ ਤੁਹਾਨੂੰ ਵੈਸੇ ਦਿਖਾਈ ਹੈਗੀ ਵੀ ਘਰੇਲੂ ਪਸ਼ੂ ਆ ਗਏ ਤੇ ਬਾਕੀ ਜਿਹੜਾ ਵੀ ਨੱਕ ਪਸੰਦ ਆਉਂਦਾਗਾ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਧੰਨਵਾਦ